ਕਰਨ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਜਿਹੜੀ ਇੱਕ ਗੱਡੀ ਸੀ ਉਹ ਪੁਲ ਦੇ ਨਾਲ ਜਾ ਟਕਰਾਈ ਤਾਂ ਉਹ ਜਿਹੜੀ ਅੱਗ ਦੀ ਚਪੇਟ ਵਿੱਚ ਆ ਗਈ। ਤੁਹਾਨੂੰ ਦੱਸ ਦਈਏ, ਇਹ ਜਿਹੜੀ ਖਬਰ ਆ ਮੋਗਾ ਸ਼ਹਿਰ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਕਿ ਲਗਾਤਾਰ 3 ਦਿਨਾਂ ਤੋਂ ਸੰਘਣੀ ਧੁੰਦ ਪੈਣ ਕਾਰਨ, ਕੁਝ ਦਿਖਾਈ ਨਾ ਦੇਣ ਕਾਰਨ ਜਿਹੜੇ ਇਹ ਸੜਕ ਹਾਦਸੇ ਵਾਪਰ ਰਹੇ ਆ, ਉਸ ਨੂੰ ਹੀ ਮੱਦੇਨਜ਼ਰ ਰੱਖਦਿਆਂ ਹੋਇਆਂ ਮੋਗਾ ਦੇ ਵਿੱਚ ਬੀਤੀ ਰਾਤ ਇੱਕ ਜਿਹੜਾ ਚਾਲਕ ਸੀ ਉਹ ਗੱਡੀ ਤੇ ਜਾ ਰਿਹਾ ਸੀ ਤਾਂ ਪੂਰੀ ਸੰਘਣੀ ਧੁੰਦ ਦੇ ਕਾਰਨ ਉਸ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ, ਹਨੇਰਾ ਬਹੁਤ ਹੋ ਗਿਆ ਸੀ, ਤਾਂ ਉਹ ਜਿਹੜੀ ਗੱਡੀ ਅਚਾਨਕ ਹੀ ਪੁਲ ਦੇ ਨਾਲ ਜਾ ਟਕਰਾਈ। ਜਦੋਂ ਗੱਡੀ ਪੁਲ ਦੇ ਨਾਲ ਜਾ ਟਕਰਾਈ ਤਾਂ ਉਸ ਨੂੰ ਤੁਰੰਤ ਹੀ ਅੱਗ ਲੱਗ ਗਈ। ਤਾਂ ਪਰ ਉੱਥੋਂ ਦੇ ਜਿਹੜੇ ਵਿਅਕਤੀ ਸਨ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਗੱਡੀ ਨੂੰ ਅੱਗ ਲੱਗ ਗਈ ਤਾਂ ਹਫੜਾ ਦਫੜੀ ਜਿਹੜੀ ਮੱਚ ਗਈ। ਤਾਂ ਲੋਕਾਂ ਨੇ ਉਸ ਕਾਰ ਚਲਾਉਣ ਵਾਲੇ ਵਿਅਕਤੀ ਨੂੰ ਕਿਵੇਂ ਨਾ ਕਿਵੇਂ ਕਰਕੇ ਬਾਹਰ ਕੱਢ ਲਿਆ ਤੇ ਉਹਨਾਂ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਗੱਡੀ ਚਲਾ ਰਿਹਾ ਵਿਅਕਤੀ ਸੀ ਉਸ ਨੂੰ ਕੋਈ ਵੀ ਨੁਕਸਾਨ ਨਹੀਂ ਹੋਇਆ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਖਬਰ ਆ ਮੋਗਾ ਤੋਂ ਆ ਰਹੀ ਆ ਕਿ ਜਿਹੜੀ ਗੱਡੀ ਸੀ ਉਹ ਪੁਲ ਦੇ ਨਾਲ ਜਾ ਟਕਰਾਈ। ਜਦੋਂ ਗੱਡੀ ਪੁਲ ਦੇ ਨਾਲ ਜਾ ਟਕਰਾਈ ਤਾਂ ਗੱਡੀ ਨੂੰ ਤੁਰੰਤ ਹੀ ਅੱਗ ਪੈ ਗਈ, ਪਰ ਜਿਹੜਾ ਗੱਡੀ ਚਲਾ ਰਿਹਾ ਵਿਅਕਤੀ ਸੀ ਉਸ ਨੂੰ ਆਸੇ-ਪਾਸੇ ਦੇ ਜਿਹੜੇ ਲੋਕ ਸੀ ਉਸ ਨੂੰ ਬਾਹਰ ਕੱਢ ਲਿਆ ਗਿਆ ਸੀ ਤੇ ਤੁਰੰਤ ਹੀ ਉਹਨਾਂ ਵਿਅਕਤੀਆਂ ਨੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ। ਜਦੋਂ ਉਹਨਾਂ ਨੂੰ ਕਾਲ ਕੀਤੀ ਤਾਂ ਉਹ ਜਦੀ ਫਾਇਰ ਬ੍ਰਿਗੇਡ ਆ ਗਈ ਤਾਂ ਉਸ ਅੱਗ ਨੂੰ ਜਿਹੜੀ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਤੁਹਾਨੂੰ ਦੱਸ ਦਈਏ, ਇਹ ਜਿਹੜੀ ਦੁਰਘਟਨਾ ਹੈ ਇਹ ਮੋਗੇ ਤੋਂ ਆ ਰਹੀ ਹੈ। ਦੱਸਿਆ ਇਹ ਜਾ ਰਿਹਾ ਹੈ ਕਿ ਸੰਘਣੀ ਧੁੰਦ ਦੇ ਕਾਰਨ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ ਤਾਂ ਇਸ ਦੇ ਦੌਰਾਨ ਹੀ ਜਿਹੜੀ ਇੱਕ ਕਾਰ ਆ ਪੁਲ ਦੇ ਨਾਲ ਜਾ ਟਕਰਾਈ ਤੇ ਜਦੋਂ ਪੁਲ ਦੇ ਨਾਲ ਜਾ ਟਕਰਾਈ ਤਾਂ ਉਸ ਗੱਡੀ ਨੂੰ ਅੱਗ ਪੈ ਗਈ, ਤਾਂ ਉਹ ਜਿਹੜੀ ਸਾਰੀ ਗੱਡੀ ਅੱਗ ਦੀ ਲਪੇਟ ਵਿੱਚ ਆ ਗਈ। ਪਰ ਉੱਥੋਂ ਦੇ ਜਿਹੜੇ ਵਿਅਕਤੀ ਸਨ, ਜਦੋਂ ਉਹਨਾਂ ਨੂੰ ਪਤਾ ਲੱਗਿਆ ਗੱਡੀ ਨੂੰ ਅੱਗ ਪੈ ਗਈ ਤਾਂ ਉੱਥੋਂ ਦੇ ਲੋਕ ਜਿਹੜੇ ਭੱਜ ਕੇ ਗੱਡੀ ਕੋਲ ਆਏ ਤਾਂ ਗੱਡੀ ਚਲਾ ਰਿਹਾ ਜਿਹੜਾ ਵਿਅਕਤੀ ਸੀ ਉਸ ਨੂੰ ਬਾਹਰ ਕੱਢ ਲਿਆ ਗਿਆ ਤੇ ਫਿਰ ਜਿਹੜੀ ਅੱਗ ਤੇ ਕਾਬੂ ਪਾਉਣ ਲਈ ਕੁਝ ਲੋਕਾਂ ਨੇ ਪਾਣੀ ਪਾਇਆ ਤੇ ਨਾਲ ਹੀ ਉਹਨਾਂ ਨੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਤਾਂ ਜਦੋਂ ਉਹ ਆਏ ਤਾਂ ਉਸ ਨੇ ਅੱਗ ਦੇ ਉੱਪਰ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਤੁਹਾਨੂੰ ਦੱਸ ਦਈਏ, ਇੱਕ ਵਾਰੀ ਫਿਰ ਦੱਸ ਦਈਏ ਕਿ ਜਿਹੜੀ ਇਹ ਖਬਰ ਆ ਮੋਗਾ ਤੋਂ ਆ ਰਹੀ ਹੈਗੀ। ਰਾਤ ਨੂੰ ਸੰਘਣੀ ਧੁੰਦ ਦੇ ਕਾਰਨ ਜੇ ਕੁਝ ਵੀ ਨਾ ਦਿਖਾਈ ਦੇਣ ਦੌਰਾਨ ਹੀ ਇਹ ਜਿਹੜਾ ਸੜਕ ਹਾਦਸਾ ਵਾਪਰਿਆ। ਮੋਗਾ ਦੇ ਇੱਕ ਸ਼ਹਿਰ ਦੇ ਵਿੱਚ ਇੱਕ ਜਿਹੜਾ ਗੱਡੀ ਚਲਾ ਰਿਹਾ ਵਿਅਕਤੀ ਸੀ ਉਸ ਨੂੰ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ ਤਾਂ ਉਹ ਜਿਹੜੀ ਗੱਡੀ ਅਚਾਨਕ ਹੀ ਪੁਲ ਦੇ ਨਾਲ ਜਾ ਟਕਰਾਈ। ਜਦੋਂ ਗੱਡੀ ਪੁਲ ਦੇ ਨਾਲ ਜਾ ਟਕਰਾਈ ਤਾਂ ਉਸ ਨੂੰ ਅੱਗ ਪੈ ਗਈ। ਪਰ ਉੱਥੋਂ ਦੇ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਗੱਡੀ ਨੂੰ ਅੱਗ ਪੈ ਗਈ ਤਾਂ ਉਹਨਾਂ ਸਾਰਿਆਂ ਲੋਕਾਂ ਨੇ ਭੱਜ ਕੇ ਪਹਿਲਾਂ ਤਾਂ ਜਿਹੜਾ ਗੱਡੀ ਚਲਾ ਰਿਹਾ ਵਿਅਕਤੀ ਸੀ ਉਸ ਨੂੰ ਅੱਗ ਚੋਂ ਬਾਹਰ ਕੱਢਿਆ, ਗੱਡੀ ਦੇ ਵਿੱਚੋਂ ਬਾਹਰ ਕੱਢ ਲਿਆ ਗਿਆ, ਜਿਸ ਦੇ ਦੌਰਾਨ ਦੱਸਿਆ ਇਹ ਜਾਂਦਾ ਕਿ ਉਸ ਵਿਅਕਤੀ ਨੂੰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਤੇ ਫਿਰ ਉਹਨਾਂ ਨੇ ਪਾਣੀ ਪਾ ਕੇ ਅੱਗ ਨੂੰ ਕਾਬੂ ਪਾਉਣਾ ਸ਼ੁਰੂ ਕੀਤਾ। ਪਰ ਜਦੋਂ ਉਹ ਪਾਣੀ ਪਾਉਣ ਦੇ ਨਾਲ ਨਹੀਂ ਕੁਛ ਵੀ ਹੋਇਆ, ਫਿਰ ਉਹਨੇ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਤਾਂ ਜਦੋਂ ਉਹ ਆਏ ਉਹਨਾਂ ਨੇ ਅੱਗ ਤੇ ਪਾਣੀ ਪਾਉਣਾ ਸ਼ੁਰੂ ਕੀਤਾ ਤੇ ਅੱਗ ਤੇ ਕਾਬੂ ਪਾਉਣਾ ਸ਼ੁਰੂ ਕਰ ਦਿੱਤਾ। ਇਹ ਜਿਹੜੀ ਖਬਰ ਆ ਮੋਗਾ ਸ਼ਹਿਰ ਤੋਂ ਆ ਰਹੀ ਹੈ ਕਿ ਜਿਹੜੀ ਇੱਕ ਕਾਰ ਆ ਪੁਲ ਦੇ ਨਾਲ ਜਾ ਟਕਰਾਈ। ਦੱਸਿਆ ਇਹ ਵੀ ਜਾ ਰਿਹਾ ਕਿ ਇਹ ਜਿਹੜਾ ਪੁਲ ਸੀ ਹਲੇ ਨਵਾਂ ਹੀ ਬਣਿਆ ਸੀ ਤੇ ਇਹ ਜਿਹੜੀ ਕਾਰ ਆ ਇਹ ਜਾ ਕੇ ਪੁਲ ਦੇ ਨਾਲ ਜਾ ਟਕਰਾਈ ਤਾਂ ਉਸ ਕਾਰ ਨੂੰ ਅੱਗ ਪੈ ਗਈ। ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਸਾਰੀ ਗੱਡੀ ਸੜ ਕੇ ਸਵਾਹ ਹੋ ਗਈ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।